ਸ਼ਾਨਦਾਰ ਪੱਗ ਬਣਵਾਓ। ਰਾਹੋਂ ਰੋਡ, ਦੋ ਸੜਕਾਂ ਦੇ ਕੋਲ, ਔੜ, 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 ਜਿੱਥੇ ਪੱਗਾਂ ਬੰਨ੍ਹਣ ਦੇ ਨਾਲ ਨਾਲ ਪੱਕੇ ਰੰਗ ਦੀਆਂ ਪੱਗਾਂ ਵੀ ਮਿਲਦੀਆਂ ਹਨ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲਾਂ ਐਡਰੈਸ ਵੀ ਦੱਸ ਦੱਸ ਚੁੱਕੇ ਹਾਂ, ਰਾਹੋਂ ਰੋਡ, ਦੋ ਸੜਕਾਂ ਦੇ ਕੋਲ। ਜੀ ਹਾਂ, ਪੱਗ ਸ਼ਾਨਦਾਰ ਬਣਵਾਓ। ਵਿਆਹ ਸ਼ਾਦੀਆਂ ਤੇ ਜਾਂ ਕਿਸੇ ਵੀ ਪ੍ਰੋਗਰਾਮ ਤੇ ਤੁਸੀਂ ਪੱਗ ਬਣਵਾ ਸਕਦੇ ਹੋ। ਯਾਦ ਰੱਖੋ, ਚੱਗਰ ਪਗੜੀ ਹਾਊਸ। ਜੀ ਹਾਂ, ਬਾਕੀ ਗੱਲਬਾਤ ਜਿਹੜੀ ਆ ਇਹਨਾਂ ਦੇ ਕੋਲ ਅੰਦਰ ਜਾ ਕੇ ਅਸੀਂ ਜਾਣਾਂਗੇ, ਪਰ ਬਾਹਰ ਇਹਨਾਂ ਨੇ ਲਿਖਿਆ ਹੋਇਆ ਹੈ ਇਹਨਾਂ ਦੇ ਕੋਲ, ਜੀ ਹਾਂ, ਜਾਗੋ, ਸ਼ੇਰਵਾਨੀਆਂ, ਕਿਰਪਾਨ, ਟਾਈ, ਪੰਜਾਬੀ ਜੁੱਤੀ ਆਦਿ ਵੀ ਮਿਲਦੇ ਹਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ, ਔਰ ਇਸ ਦੇ ਨਾਲ ਨਾਲ ਇੱਥੇ ਗਿਫਟ ਆਈਟਮਾਂ ਵੀ ਮਿਲਦੀਆਂ ਹਨ। ਹਰ ਤਰ੍ਹਾਂ ਦੀਆਂ ਗਿਫਟ ਆਈਟਮਾਂ ਲੈਣ ਦੇ ਲਈ ਵੀ ਤੁਸੀਂ ਇਸ ਮੌਕੇ ਤੇ ਪਹੁੰਚ ਸਕਦੇ ਹੋ। ਔਰ ਇਹਨਾਂ ਨੇ ਲਿਖਿਆ ਹੋਇਆ ਹੈ ਵਿਆਹ ਵਿਆਹ ਵਾਲਾ ਘਰ। ਜੀ ਹਾਂ, ਵਿਆਹ ਵਾਲਾ ਘਰ ਕਿਸ ਲਈ ਲਿਖਿਆ ਹੋਇਆ ਹੈ, ਉਸ ਦਾ ਕਾਰਨ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਇਹ ਤੁਸੀਂ ਆਈਟਮਾਂ ਜਿਹੜੀਆਂ ਆ ਦੇਖ ਪਾ ਰਹੇ ਹੋ, ਵਿਆਹ ਵਾਲਾ ਘਰ ਦੇ ਵਿੱਚ ਸਾਜੋ ਸਜਾਵਟ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਤੁਸੀਂ ਵੈਸੇ ਵੀ ਆਪਣੇ ਕੋਈ ਵੀ ਕਿਸੇ ਨੂੰ ਗਿਫਟ ਕਰਨਾ ਹੈ, ਕਿਸੇ ਨੂੰ ਕੋਈ ਗਿਫਟ ਦੇਣਾ ਹੈ, ਉਸ ਦੇ ਲਈ ਵੀ ਜਿਹੜੀਆਂ ਹੈਗੀਆਂ ਆਈਟਮਾਂ ਤੁਸੀਂ ਦੇਖ ਪਾ ਰਹੇ ਹੋ, ਬੜੀਆਂ ਸ਼ਾਨਦਾਰ ਜਿਹੜੀਆਂ ਹੈਗੀਆਂ ਵੈਰਾਈਟੀਆਂ ਨੇ ਇਸ ਇੱਥੇ, ਉਹ ਵੀ ਤੁਸੀਂ ਇੱਥੋਂ ਜਿਹੜੀ ਆ ਗਿਫਟ ਕਰਨ ਦੇ ਲਈ ਵੀ ਜਾਂ ਵੈਸੇ ਵੀ ਵਿਆਹ ਸ਼ਾਦੀ ਜਾਂ ਕਿਸੇ ਵੀ ਪ੍ਰੋਗਰਾਮਾਂ ਦੇ ਲਈ ਤੁਸੀਂ ਲੈਣੀਆਂ ਹੋਣ, ਉਹ ਵੀ ਇਸੇ ਸਥਾਨ ਤੋਂ ਜਿਹੜੀ ਆ ਮਿਲਦੀਆਂ ਹਨ। ਔਰ ਇਹ ਤੁਸੀਂ ਆਈਟਮਾਂ ਜਿਹੜੀਆਂ ਆ ਵੱਖੋ ਵੱਖਰੀਆਂ ਦੇਖ ਸਕਦੇ ਹੋ। ਹੁਣ ਤੁਸੀਂ ਪੁੱਛੋਗੇ ਕਿ ਗੱਲ ਤੇ ਮੈਂ ਵਿਆਹ ਵਾਲੇ ਘਰ ਦੀ ਕੀਤੀ ਹੈਗੀ ਆ ਤੇ ਗਿਫਟ ਦੀ ਗੱਲ ਕਿੱਥੋਂ ਕਰਨ ਲੱਗ ਪਿਆ ਹਾਂ? ਬਈ ਕੀ ਕਰੀਏ, ਇੱਥੇ ਤੇ ਦੁਕਾਨ ਦੇ ਵਿੱਚ ਸਮਾਨ ਹੀ ਹਰ ਤਰ੍ਹਾਂ ਦਾ ਹੈ ਕਿ ਸਾਨੂੰ ਗਿਫਟ ਦੀ ਜਿਹੜੀ ਗੱਲ ਆ ਉਹ ਵੀ ਕਰਨੀ ਪੈ ਗਈ ਆ ਕਿ ਗਿਫਟ ਕਿਤੇ ਹੋਰ ਜਾ ਕੇ ਲੈਣ ਦੀ ਲੋੜ ਨਹੀਂ ਹੈ, ਉਹ ਵੀ ਤੁਹਾਨੂੰ ਜਿਹੜਾ ਆ ਕਿ ਬੇਹੱਦ ਹੀ ਘੱਟ ਰੇਟ ਰੇਟ ਦੇ ਉੱਪਰ ਮਿਲਣਗੇ। ਔਰ ਸਤਵਿੰਦਰ ਸਿੰਘ ਜੀ ਇਹਨਾਂ ਦੇ ਕੋਲ ਜੋ ਵੀ ਪਗੜੀ ਬਣਵਾਉਣ ਆਉਂਦੇ ਨੇ, ਮੈਂ ਮੈਂ ਵੀ ਕਈ ਵਾਰ ਇਹਨਾਂ ਕਈ ਵਾਰ ਮੈਨੂੰ ਪੁੱਛਦੇ ਸੀਗੇ ਕਿ ਕੈਂਸ ਸਾਹਿਬ, ਇਹ ਤੁਸੀਂ ਪਗੜੀ ਕਿੱਥੋਂ ਬਣਵਾਉਂਦੇ ਹੈਗੇ ਆ? ਹੁਣ ਮੈਂ ਤੁਹਾਨੂੰ ਉਹਦਾ ਰਾਜ ਵੀ ਦੱਸ ਦਿੰਦਾ। ਇਹ ਸਤਵਿੰਦਰ ਸਿੰਘ ਹੀ ਨੇ ਜਿਨ੍ਹਾਂ ਦੇ ਕੋਲ ਮੈਂ ਪਗੜੀ ਜਿਹੜੀ ਆ ਆਪਣੀ ਬਣਵਾਉਂਦਾ ਸੀ। ਮੈਂ ਤੇ ਚਾਰ ਪੰਜ ਦਿਨ ਜਿਹੜੇ ਆ ਉਹਦੇ ਨਾਲ ਕੱਢ ਲੈਂਦਾ ਹੁੰਦਾ ਸੀ। ਤੁਸੀਂ ਕਹਿੰਦੇ ਹੋ ਵਿਆਹ ਵਾਲਾ ਘਰ, ਚਲੋ ਫਿਰ ਚੱਲਦੇ ਹਾਂ ਫਿਰ ਵਿਆਹ ਵਾਲੇ ਘਰ ਦੇ ਵਿੱਚ। ਇਸ ਦੁਕਾਨ ਦੇ ਅੰਦਰ ਹੀ ਤੁਸੀਂ ਦੇਖ ਪਾ ਰਹੇ ਹੋ ਮੁੰਡੇ ਵਾਲੇ, ਕੁੜੀ ਵਾਲੇ, ਕਹਿਣ ਦਾ ਮਤਲਬ ਹੈਗਾ ਕਿ ਮੁੰਡੇ ਵਾਲਿਆਂ ਲਈ ਅਲੱਗ ਤੌਰ ਤੇ ਆਈਟਮ ਹੈ ਔਰ ਕੁੜੀ ਵਾਲਿਆਂ ਲਈ ਅਲੱਗ ਤੌਰ ਤੇ ਜਿਹੜੀ ਆ ਇੱਥੇ ਆਈਟਮ ਜਿਹੜੀ ਆ ਉਹ ਮਿਲਦੀ ਆ। ਸਗਨਾਂ ਦੇ ਥਾਲ ਵਗੈਰਾ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਮਿਲਦੇ ਨੇ। ਵਾਹ, ਜਾਗੋ ਦੀਆਂ ਜਿਹੜੀਆਂ ਹੈਗੀਆਂ ਆ, ਕਿੰਨੀਆਂ ਵੈਰਾਈਟੀਆਂ ਰੱਖੀਆਂ ਹੋਈਆਂ। ਜਾਗੋ ਸੈੱਟ ਇੱਥੇ ਕਿਰਾਏ ਤੇ ਜਿਹੜੇ ਆ ਉਹ ਦਿੱਤੇ ਜਾਂਦੇ ਨੇ ਔਰ ਆਈਟਮ ਜਿਹੜੀ ਆ ਗਿਣਤੀ ਹੀ ਨਹੀਂ ਹੋ ਰਹੀ, ਇਹਨਾਂ ਨੇ ਇੰਨੀ ਜ਼ਿਆਦਾ ਆਈਟਮ ਇੱਥੇ ਰੱਖੀ ਹੋਈ ਆ। ਕਲਗੀ ਵਗੈਰਾ ਹੋ ਗਿਆ। ਵਿਆਹ ਵਾਲਾ ਘਰ ਦਾ ਮਤਲਬ ਕਿ ਜਦੋਂ ਵੀ ਕਿਸੇ ਦੇ ਲੜਕੀ ਜਾਂ ਲੜਕੇ ਦੇ ਘਰ ਦੇ ਵਿੱਚ ਵਿਆਹ ਹੁੰਦਾ ਹੈ, ਉਹਨਾਂ ਦੀ ਹਰ ਆਈਟਮ ਜਿਹੜੀ ਆ ਇੱਥੇ ਹੀ ਮਿਲਦੀ ਹੈਗੀ ਆ ਔਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਹੋਰ ਜੀ, ਕੀ ਹਾਲ ਚਾਲ ਆ ਜੀ? ਆਈ ਲਵ you ਲਿਖਿਆ ਹੋਇਆ ਹੈ ਜੀ ਇਸ ਦੇ ਉੱਪਰ। ਵਾਕਿਆ ਹੀ ਪਿਆਰ ਦਾ ਘਰ ਹੈਗਾ ਆ ਜੀ। ਔਰ ਪੱਗ ਜਿਹੜੀ ਹੈਗੀ ਆ ਬੜੇ ਪਿਆਰ ਦੇ ਨਾਲ ਤੁਸੀਂ ਇੱਥੇ ਜਿਹੜੀ ਆ ਬਣਵਾ ਸਕਦੇ ਹੋ। ਔਰ ਆ ਤੁਸੀਂ ਦੇਖ ਸਕਦੇ ਹੋ, ਦੇਖੋ, ਇੱਕ ਹੁੰਦਾ ਆ ਪਗੜੀ ਸਟੋਰ, ਇੱਕ ਹੁੰਦਾ ਆ ਜਦੋਂ ਪਗੜੀ ਉਹਨਾਂ ਕੋਲੋਂ ਤੁਸੀਂ ਘਰ ਨੂੰ ਲੈ ਕੇ ਜਾਂਦੇ, ਜਦੋਂ ਤੁਸੀਂ ਉਸ ਨੂੰ ਬਣਵਾਉਂਦੇ ਹੋ, ਜਿਸ ਤਰ੍ਹਾਂ ਕਿ ਇਹ ਸਤਵਿੰਦਰ ਸਿੰਘ ਜੀ ਜਿਹੜੇ ਆ ਕਿ ਪਗੜੀ ਜਿਹੜੀ ਆ ਬੰਨ੍ਹ ਰਹੇ ਹੈਗੇ ਆ, ਬਣਵਾਉਂਦੇ ਹੋ। ਇਹ ਦੋਨਾਂ ਦੇ ਵਿੱਚ ਫਰਕ ਬੜਾ ਹੁੰਦਾ, ਅੰਤਰ ਬਹੁਤ ਹੁੰਦਾ। ਹੁਣ ਅੰਤਰ ਕੀ ਹੁੰਦਾ, ਮੈਂ ਤੁਹਾਨੂੰ ਉਹ ਅੰਤਰ ਦੱਸ ਕਿਹੜਾ ਕੱਪੜਾ ਸੂਟ ਕਰਨਾ ਹੈ। ਇੱਕ ਵਾਰ ਮੈਂ ਇਸ ਤਰ੍ਹਾਂ ਹੀ ਕੱਪੜਾ ਲਿਆਇਆ ਸੀਗਾ, ਪਰ ਉਹ ਮੈਨੂੰ ਫਿਰ ਪਗ ਜਿਹੜਾ ਸੀ ਕੱਪੜਾ ਹੋਰ ਲੈਣਾ ਪਿਆ। ਸਭ ਤੋਂ ਜਿਹੜਾ ਵੱਧ ਫਾਇਦਾ ਆ, ਸਭ ਤੋਂ ਵੱਧ ਬੈਨੀਫਿਟ ਆ ਉੱਥੇ ਇਹਨਾਂ ਕੋਲ ਇਹ ਹੈਗਾ ਕਿ ਜਿਸ ਤਰ੍ਹਾਂ ਇਹ ਪਗੜੀ ਬੰਨ੍ਹਦੇ ਨੇ ਨਾ, ਉਸ ਦੇ ਨਾਲ ਬੈਨੀਫਿਟ ਇਹ ਹੁੰਦਾ, ਇਹਨਾਂ ਨੂੰ ਇਹ ਵੀ ਪਤਾ ਆ ਕਿ ਕਿਸ ਦੇ ਨਾਲ ਜਿਹੜਾ ਆ ਉਹ ਆਪਣੇ ਕਿਸ ਪਗੜੀ ਦੇ ਰੰਗ ਦੇ ਨਾਲ ਕਿਹੜੀ ਫਿਫਟੀ ਜਿਹੜੀ ਆ ਉਹ ਕੰਮ ਕਰਨੀ ਹੈਗੀ ਆ, ਕਿਹੜੀ ਆਣੀ ਹੈਗੀ ਆ। ਇਸ ਤਰ੍ਹਾਂ ਦਾ ਜਿਹੜਾ ਹੈ ਕਿ ਕਾਫੀ ਇਹ ਫਰਕ ਹੈਗਾ। ਤੁਸੀਂ ਆ ਪਗੜੀਆਂ ਦੇ ਵੱਖੋ ਵੱਖਰੇ ਰੰਗ ਜਿਹੜੇ ਆ ਇੱਥੇ ਤੁਸੀਂ ਦੇਖ ਪਾ ਰਹੇ ਹੋ। ਇੱਕ ਵਾਰ ਫਿਰ ਤੋਂ ਅਸੀਂ ਤੁਹਾਨੂੰ ਦਿਖਾ ਦਿੰਦੇ ਆ ਵਿਆਹ ਵਾਲਾ ਘਰ। ਔਰ ਆ ਤੁਸੀਂ ਦੇਖ ਸਕਦੇ ਆ। ਭਾਜੀ, ਇਹ ਟਾਈਆਂ ਵਗੈਰਾ ਰੱਖੀਆਂ ਹੋਈਆਂ ਸਾਰੀਆਂ। ਦੇਖੋ ਜੀ, ਇਹ ਤੁਸੀਂ ਜਦੋਂ ਇੱਥੇ ਆਉਂਗੇ ਨਾ ਘਰ ਵਿੱਚ ਤੇ ਇੱਕ ਦੋ ਟਾਈਆਂ ਲੈ ਕੇ ਰੱਖਦੇ ਆ, ਕਈ ਵਾਰ ਉਹ ਕਲਰ ਨਾਲ ਮਿਲਦਾ ਨਹੀਂ ਹੁੰਦਾ, ਪਰ ਮੈਚਿੰਗ ਅੱਜ ਕੱਲ੍ਹ ਸਾਰੇ ਪਾਉਂਦੇ ਨੇ। ਅੱਜ ਕੱਲ੍ਹ ਤੇ ਹਰ ਚੀਜ਼ ਮੈਚਿੰਗ ਚੱਲਦੀ ਆ। ਔਰ ਤੁਸੀਂ ਦੇਖ ਸਕਦੇ ਹੋ ਵਿਆਹ ਵਾਲਾ ਘਰ ਦਾ ਫਿਰ ਤੋਂ ਇੱਕ ਵਾਰ ਦਿਖਾ ਦਈਏ, ਕੁੜੀ ਵਾਲਿਆਂ ਲਈ ਅਲੱਗ, ਮੁੰਡੇ ਵਾਲਿਆਂ ਲਈ ਅਲੱਗ। ਔਰ ਪੱਖੀਆਂ ਵਗੈਰਾ, ਪੁਰਾਣੀ ਪਰੰਪਰਾ ਜਿਹੜੀ ਆ ਉਹ ਵੀ ਇਸ ਵਿੱਚ ਮੌਕੇ ਤੇ ਹੈ। ਔਰ ਥਾਲ ਵਗੈਰਾ ਇਹ ਰੱਖੇ ਹੋਏ ਨੇ। ਔਰ ਤੁਸੀਂ ਆ ਜਾਗੋ ਦੇ ਸੈੱਟ ਦੇਖ ਸਕਦੇ ਆ ਔਰ ਕਿਰਾਏ ਤੇ ਜਾਗੋ ਸੈੱਟ ਮਿਲਦੇ ਆ। ਗਿਫਟ ਆਈਟਮਾਂ ਜਿਹੜੀਆਂ ਉਹ ਇਸ ਮੌਕੇ ਤੇ ਵੀ ਤੁਸੀਂ ਦੇਖ ਪਾ ਰਹੇ ਹੋ। ਹੁਣ ਆਹ ਪਤਾ ਨਹੀਂ ਡੱਬੇ ਕਾਹਦੇ ਹੈਗੇ ਆ ਔਰ ਕਿਸ ਲਈ ਆ, ਉਹ ਇਹਨਾਂ ਤੋਂ ਸਾਰੀ ਗੱਲਬਾਤ ਅਸੀਂ ਜਾਣਾਂਗੇ। ਇਹ ਪਟਾਕਿਆਂ ਦੇ ਡੱਬੇ ਜਾਂ ਜਿਹੜੇ ਰੱਖੇ ਹੋਏ ਆ ਔਰ ਇਹਨਾਂ ਦੇ ਬਾਰੇ ਅਸੀਂ ਪੂਰੀ ਜਾਣਕਾਰੀ ਲਵਾਂਗੇ। ਔਰ ਤੁਹਾਨੂੰ ਅਸੀਂ ਇਹ ਸਾਰੀਆਂ ਗਿਫਟ ਆਈਟਮਾਂ ਇੱਕ ਵਾਰ ਫਿਰ ਤੋਂ ਜਿਹੜੀਆਂ ਆ ਆਪਣੇ ਇਸ ਚੈਨਲ ਦੇ ਉੱਪਰ ਜਿਹੜਾ ਆ ਅਸੀਂ ਦਿਖਾ ਰਹੇ ਹੈਗੇ ਆ। ਚੱਗਰ ਜਿਹੜਾ ਆ ਪਗੜੀ ਹਾਊਸ ਹੈ, ਇਹ ਦੋ ਸੜਕਾਂ ਦੇ ਕੋਲ ਰਾਹੋਂ ਰੋਡ ਔੜ ਦੇ ਵਿੱਚ ਹੈ।
ਔਰ ਤੁਸੀਂ ਆਪਣੀ ਪਸੰਦ ਦੀ ਆਪਣੇ ਹਿਸਾਬ ਨਾਲ ਡਿਜ਼ਾਈਨਿੰਗ ਜਿਹੜੀ ਪਗੜੀ ਆ ਉਹ ਬਣਵਾ ਸਕਦੇ ਹੋ।
ਉਹ ਜਾਣਦਾ ਸੀਗਾ। ਨਹੀਂ, ਡਿਊਟੀ ਲੱਗੀ ਕਰੀ ਨਾਲ।
ਔਰ ਤੁਸੀਂ ਦੇਖ ਸਕਦੇ ਆ ਕਿ ਇਹ ਪਗੜੀ ਹਾਊਸ ਜਿਹੜਾ ਆ ਕਿੱਡਾ ਵੱਡਾ ਹੈ, ਹਰ ਤਰ੍ਹਾਂ ਦਾ ਸਮਾਨ ਜਿਹੜਾ ਆ ਇੱਥੇ ਮਿਲਦਾ ਹੈ। ਔਰ ਬਾਕੀ ਹੋਰ ਜਾਣਕਾਰੀ ਲੈਂਦੇ ਆ ਕਿ ਇੱਥੇ ਦੀਵਾਲੀ ਦਾ ਮੌਕਾ ਆ ਰਿਹਾ ਹੈ, ਕਿ ਪਟਾਕਿਆਂ ਦਾ ਵੀ ਕੋਈ ਸਿਸਟਮ ਰੱਖਿਆ ਹੋਇਆ ਆ ਜਾਂ ਕਿ ਕਿਸ ਤਰ੍ਹਾਂ ਹੈ, ਉਹ ਸਤ ਸਤਵਿੰਦਰ ਜੀ ਕੋਲੋਂ ਅਸੀਂ ਜਿਹੜੀ ਆ ਗੱਲਬਾਤ ਕਰਕੇ ਜਿਹੜਾ ਬਾਕੀ ਗੱਲਬਾਤ ਜਾਣਾਂਗੇ। ਕਿਉਂ ਤੁਸੀਂ ਜਰਾ ਆਇਓ ਆਇਓ ਜਰਾ, ਮੈਂ ਤੁਹਾਡੀ ਪਗੜੀ ਉਸ ਦੀ ਤਾਂ ਚਲੋ ਠੀਕ ਆ, ਗਿਫਟ ਆਈਟਮਾਂ ਦਾ ਵੀ ਕਰ ਦਿੱਤਾ। ਆ ਕੀ ਰੱਖੇ ਹੋਏ ਆ ਉੱਪਰ? ਇਹ ਦੇਖੋ।
ਉੱਪਰ ਪਟਾਕੇ ਆ ਜੀ ਇਹ।
ਹਾਂਜੀ,
ਪਟਾਕੇ ਆ ਦੀਵਾਲੀ ਦੇ।
ਦੀਵਾਲੀ ਦੇ?
ਹਾਂਜੀ ਹਾਂਜੀ।
ਨਹੀਂ, ਹੁਣ ਦੀਵਾਲੀ ਨੂੰ ਪਟਾਕੇ ਚਲਾਣੇ ਆ ਜਾਂ ਵੇਚਣੇ ਆ?
ਇਹ ਵੇਚਣ ਲਈ ਆ ਜੀ।
ਇਹ
ਪੱਚੀ ਤੀਹ ਸ਼ਾਟ ਤੋਂ ਲੈ ਕੇ ਦੋ ਸੌ ਚਾਲੀ ਸ਼ਾਟ ਤੱਕ ਸਾਰੇ ਹੈਗੇ ਆਪਣੇ।
ਅੱਛਾ, ਇਹ ਜਿਹੜੇ ਪੱਚੀ ਤੀਹ ਤੋਂ ਲੈ ਕੇ ਅੱਗੇ ਕਿੰਨਾ ਦੱਸਿਆ?
ਹਾਂਜੀ। ਦੋ ਸੌ ਚਾਲੀ ਸ਼ਾਟ। ਆਹ
ਦੋ ਸੌ ਚਾਲੀ ਛੋਟ ਤੱਕ।
ਆਹ ਵਾਲਾ।
ਲੋ ਜੀ, ਤੁਹਾਨੂੰ ਆਮ ਪਟਾਕੇ ਦੇ ਜਿਹੜੇ ਉਹ ਤਕਰੀਬਨ ਮਿਲ ਜਾਣਗੇ, ਲੇਕਿਨ ਇਹ ਜਿਹੜਾ ਹੈਗਾ ਆ ਵੱਡੇ ਛੋਟ ਵਾਲੇ ਜਿਹੜੇ ਪਟਾਕੇ ਹੈਗੇ ਆ, ਇਹ ਮਿਲਣ ਜਿਹੜੇ ਹੈਗੇ ਕਿ ਤੁਹਾਨੂੰ ਸ਼ਹਿਰ ਨੂੰ ਭੱਜਣਾ ਪੈਂਦਾ, ਹੁਣ ਜਾਣ ਦੀ ਲੋੜ ਨਹੀਂ ਹੈਗਾ। ਤੁਸੀਂ ਇੱਥੇ ਹੀ ਜਿਹੜਾ ਹੈਗਾ ਔੜ ਦੇ ਵਿੱਚ ਹੀ ਆ ਸਕਦੇ ਹੋ, ਇਸੇ ਪਗੜੀ ਹਾਊਸ ਦੇ। ਔਰ ਤੁਹਾਨੂੰ ਐਡਰੈਸ ਜਿਹੜਾ ਆ ਅਤਾ ਪਤਾ ਦੱਸ ਦਿੱਤਾ ਗਿਆ ਹੈਗਾ। ਬਾਕੀ ਗੱਲਬਾਤ ਜਾਣਦੇ। ਭਾਜੀ ਆਇਓ ਮਾੜਾ ਜਿਹਾ ਇੱਧਰ ਨੂੰ, ਤੁਹਾਡੇ ਤੋਂ ਇੱਦਾਂ ਹੀ ਥੋੜ੍ਹੀ ਜਾਣ ਦੇਵਾਂਗੇ, ਐਡ ਵਾਲਾ ਕੰਮ ਨਹੀਂ ਹੁੰਦਾ, ਗੱਲ ਸਿੱਧੀ ਵੀ ਹੁੰਦੀ ਆ ਕਰੀਦੀ, ਠੀਕ ਆ, ਕਿਉਂਕਿ ਲੋਕਾਂ ਨੂੰ ਮੈਂ ਜਵਾਬਦੇਹੀ ਦੇਣੀ ਆ। ਅੱਛਾ, ਇਹ ਜਿਹੜੀ ਪਗੜੀ ਤੁਸੀਂ ਬੰਨ੍ਹਦੇ ਹੈਗੇ ਆ, ਇਹ ਸਿਰਫ ਬੰਨ੍ਹਦੇ ਹੀ ਆ ਜਾਂ ਕਿ ਸਿਖਾਉਂਦੇ ਵੀ ਹੈਗੇ ਆ?
ਹਾਂਜੀ ਹਾਂਜੀ। ਸਿਖਾਉਂਦੇ ਵੀ ਆ, ਸਿਖਾਉਂਦੇ ਵੀ ਆ ਅਸੀਂ। ਹਾਂਜੀ।
ਸਿਖਾਲਦੇ ਵੀ ਹੈਗੇ ਆ। ਇਹ ਅੰਦਾਜ਼ਾ ਅੰਦਾਜ਼ਾ ਮਿਨੀਮਮ ਕਿੰਨਾ ਕੁ ਟਾਈਮ ਲੱਗ ਜਾਂਦਾ ਸਿੱਖਣ ਨੂੰ, ਕਿ ਬੰਦੇ ਦੇ ਦਿਮਾਗ 'ਤੇ ਕੰਮ ਕਰਦਾ?
ਦਸ ਪੰਦਰਾਂ ਕੁ ਦਿਨ ਲੱਗਦੇ ਆ ਵੈਸੇ, ਬਾਕੀ ਦਿਮਾਗ 'ਤੇ ਆ, ਮਹੀਨਾ ਵੀ ਲੱਗ ਜਾਂਦਾ।
ਮਤਲਬ ਉਹ ਪੜ੍ਹਾਈ ਵਾਲਾ ਕੰਮ ਹੋ ਗਿਆ, ਸਿੱਖ ਜਾਓ ਤਾਂ ਇੱਕ ਦਿਨ 'ਚ, ਨਾ ਸਿੱਖੋ ਤਾਂ ਬੇਸ਼ੱਕ ਮਹੀਨਾ ਲਾ ਦਿਓ।
ਹਾਂਜੀ ਹਾਂਜੀ
ਅੱਛਾ, ਇਸ ਦੇ ਨਾਲ ਨਾਲ ਤੁਸੀਂ ਇਹ ਦੱਸੋ ਵੀ ਜਿਹੜੇ ਪਟਾਕੇ ਹੈਗੇ ਆ, ਇਹ ਸ਼ੋਰਟ ਹੈਗੇ ਆ, ਇਹ ਕਿਸ ਕੁ ਰੇਂਜ ਤੋਂ ਸ਼ੁਰੂ ਹੋ ਜਾਂਦੇ ਹੋਣਗੇ?
ਹਾਂਜੀ। ਇਹ ਸ਼ਾਟ ਚਾਰ ਪੰਜ ਸੌ ਤੋਂ ਸ਼ੁਰੂ ਹੋ ਜਾਂਦੇ ਆ।
ਕਿੰਨੇ ਵਾਲਾ?
ਪੱਚੀ ਸ਼ਾਟ ਵਾਲਾ।
ਪੱਚੀ ਛੋਟ ਵਾਲਾ।
ਹਾਂਜੀ।
ਇਹ 'ਚ ਕੋਈ ਫੋਕੇ ਫੁੱਕੇ ਤਾਂ ਨਹੀਂ ਨਿਕਲਦੇ ਹੁੰਦੇ?
ਨਹੀਂ ਨਹੀਂ ਨਹੀਂ, ਵਧੀਆ ਕੰਪਨੀ ਦੇ ਆ, ਸਨਸ਼ਾਈਨ।
ਨਹੀਂ, ਇਹੀ ਸ਼ੋਟ ਰੱਖਣੇ ਆ ਜਾਂ ਹੋਰ ਪਟਾਕਾ ਵੀ ਹੈਗਾ?
ਹੋਰ ਵੀ ਹੈਗੇ ਆ, ਉਹ ਅਜੇ ਦੀਵਾਲੀ ਦੇ ਨੇੜੇ ਲਾ।
ਮਾਰਕੀਟ ਨਾਲੋਂ ਤੁਸੀਂ ਘੱਟ ਦਓਗੇ ਕਿ ਲੋਕ ਜੇ ਸਾਰੇ ਹੈਗੇ ਆ।
ਹਾਂਜੀ ਹਾਂਜੀ। ਸਾਰੇ ਹੈਗੇ, ਛੋਟੇ ਤੋਂ ਲੈ ਕੇ ਬੜੇ।
ਅੱਛਾ, ਵਿਆਹ ਸ਼ਾਦੀਆਂ 'ਤੇ ਮੰਨ ਲਓ ਕਿ ਤੁਹਾਨੂੰ ਪਗੜੀ ਦੇ ਉੱਪਰ ਲੈ ਕੇ ਜਾਂਦਾ, ਤੁਸੀਂ ਘਰ ਵੀ ਚੱਲ ਜਾਂਦੇ ਜੇ ਕਿਸੇ ਨੇ ਬਣਵਾਉਣੀਆਂ ਆ?
ਹਾਂਜੀ ਹਾਂਜੀ ਹਾਂਜੀ। ਘਰ ਜਾ ਕੇ ਬੰਦ।
ਆਪਣਾ ਮੋਬਾਇਲ ਨੰਬਰ ਕਿੰਨਾ ਤੁਹਾਡਾ?
Nine eight seven eight one nine eight zero five four.
ਹਾਂ, ਇਹ ਪੰਜਾਬੀ 'ਚ ਵੀ ਬੋਲ ਦਿਓ
ਅਠਾਨਵੇਂ ਸੱਤ ਇਕਿਆਸੀ ਅਠਾਨਵੇਂ ਜ਼ੀਰੋ ਚੁਰੰਜਾ।
ਜੀ। ਇਹਨਾਂ ਨੇ ਜਿਹੜਾ ਹੈਗਾ ਕਿ ਉਹ ਆਪਣਾ ਮੋਬਾਇਲ ਨੰਬਰ ਜਿਹੜਾ ਆ ਉਹ ਬੋ ਸੱਚ ਇੱਕ ਹੋਰ ਸੁਣੋ, ਟਾਈ ਬਿਲਕੁਲ ਉਹਦੇ ਨਾਲ ਦੀ ਮਿਲ ਜਾਂਦੀ ਆ ਅਤੇ ਗਿਫਟ ਆਈਟਮਾਂ ਵੀ ਮਿਲਦੀਆਂ, ਜਾਗੋ ਸੈੱਟ ਵੀ ਮਿਲਦੇ ਆ, ਮਤਲਬ ਇੱਕ ਛੱਤ ਹੇਠਾਂ ਵਿਆਹ ਵਾਲਾ ਘਰ।
ਹਾਂਜੀ ਹਾਂਜੀ, ਸਾਰੀਆਂ ਮਿਲ ਜਾਂਦੀਆਂ। ਸਭ ਕੁਛ ਮਿਲ, ਸਭ ਵਿਆਹ ਦਾ ਸਮਾਨ, ਸਾਰਾ ਕੁਛ।
ਜਿਸ ਤਰ੍ਹਾਂ ਕਿ ਆਹ ਤੁਸੀਂ ਦੇਖੋ ਲਿਖਿਆ ਇਹਨਾਂ ਨੇ ਵਿਆਹ ਵਾਲਾ ਘਰ। ਵਿਆਹ ਵਾਲੇ ਘਰ ਦਾ ਮਤਲਬ ਹੈ ਕਿ ਸਾਰੀ ਆਈਟਮ ਮਿਲ ਜਾਏਗੀ, ਹਰ ਤਰ੍ਹਾਂ ਦਾ ਮਿਲੇਗਾ।
ਹਾਂਜੀ ਹਾਂਜੀ, ਸਾਰਾ ਕੁਛ।
ਸੋ ਠੀਕ ਹੈ ਜੀ, ਅਸੀਂ ਤੁਹਾਨੂੰ ਜਿਹੜਾ ਹੈਗਾ ਕਿ Nawanshahr Doaba YouTube channel ਤੇ ਜੋ ਵੀ ਹੈਗਾ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ। ਹੋਰ ਜਾਣਕਾਰੀ ਅਗਰ ਤੁਸੀਂ ਚਾਹੁੰਦੇ ਹੋ, ਇਹਨਾਂ ਨੇ ਆਪਣਾ ਮੋਬਾਈਲ ਨੰਬਰ ਦਿੱਤਾ ਹੋਇਆ ਆ, ਉਸ ਮੋਬਾਈਲ ਨੰਬਰ ਦੇ ਉੱਪਰ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਹੋ। ਔਰ ਇੱਕੋ ਛੱਤ ਹੇਠਾਂ ਜਿਹੜਾ ਆ ਕਿ ਇਸ ਮਤਲਬ ਹਰ ਸਮਾਨ ਵੀ ਮਿਲਦਾ ਹੈਗਾ, ਜਾਗੋ ਦਾ ਸਮਾਨ ਵੀ ਆ, ਗਿਫਟ ਆਈਟਮਾਂ ਵੀ ਆ। ਔਰ ਬਾਕੀ ਇਹਨਾਂ ਦੇ ਦਿੱਤੇ ਗਏ ਜਿਹੜਾ ਫੋਨ ਦਾ ਨੰਬਰ ਹੈ, ਮੋਬਾਈਲ ਦਾ ਨੰਬਰ ਹੈਗਾ ਆ, ਤੁਸੀਂ ਉਸ 'ਤੇ ਕੰਟੈਕਟ ਕਰ ਸਕਦੇ ਹੋ। ਉਸ 'ਤੇ ਕੰਟੈਕਟ ਕਰਕੇ ਜਿਹੜਾ ਆ ਤੁਸੀਂ ਸਮਾਨ ਲੈ ਸਕਦੇ ਹੋ। ਰੂਮ ਸਪਰੇਅ ਵਗੈਰਾ ਵੀ ਜਿਹੜੇ ਆ ਇਸ ਇਹਨਾਂ ਦੇ ਕੋਲ ਉਪਲਬਧ ਨੇ, ਉਹ ਵੀ ਤੁਸੀਂ ਲੈ ਸਕਦੇ ਹੋ। ਔਰ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਇਹਨਾਂ ਕੋਲੋਂ ਉਹ ਮਿਲ ਜਾਂਦੀ ਹੈ। ਸੋ ਦਿੱਤੇ ਗਏ ਨੰਬਰ 'ਤੇ ਹੋਰ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਸ਼ੇਰਵਾਨੀ ਵਗੈਰਾ ਵਿਆਹ ਸ਼ਾਦੀ ਦੇ ਉੱਪਰ ਹਰ ਤਰ੍ਹਾਂ ਦਾ ਜਿਹੜਾ ਇਹਨਾਂ ਕੋਲ ਵੈਰਾਈਟੀ ਮਿਲ ਜਾਂਦੀ ਆ। ਵਿਆਹ ਸ਼ਾਦੀ ਦੇ ਉੱਪਰ ਸ਼ੇਰਵਾਨੀ ਵਗੈਰਾ ਹਰ ਤਰ੍ਹਾਂ ਦਾ ਆਈਟਮ ਮਿਲ ਜਾਂਦੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਸਭ ਕੁਛ ਮਿਲੂਗਾ।
ਉਹ ਕਿਰਾਏ 'ਤੇ ਦਿੰਦੇ ਆ ਉਹ?
ਕਿਰਾਏ 'ਤੇ, ਹਾਂਜੀ।
ਕਿਰਾਏ 'ਤੇ ਸ਼ੇਰਵਾਨੀ ਵੀ ਮਿਲ ਜਾਂਦੀ ਹੈਗੀ ਆ। ਪੰਜਾਬੀ ਜੁੱਤੀ ਤੁਸੀਂ ਵੀ ਜਾਂ ਕਿ ਉਹ ਲੈਣੀ ਪੈਂਦੀ ਉਹਨਾਂ ਨੂੰ?
ਹਾਂ, ਉਹ ਵੀ ਮਿਲ ਜੂਗੀ ਨਾਲ।
ਅੱਛਾ, ਉਹ ਵੀ ਨਾਲ ਦੀ ਮੈਚਿੰਗ ਮਿਲ ਜਾਏਗੀ।
ਜੁੱਤੀ, ਸਾਰਾ ਕੁਛ ਮਿਲੂਗਾ ਸਾਰਾ ਏ ਟੂ ਜ਼ੈਡ।
ਠੀਕ ਹੈ ਜੀ, ਦਿੱਤੇ ਗਏ ਨੰਬਰ 'ਤੇ ਤੁਸੀਂ ਕੰਟੈਕਟ ਕਰੋ ਔਰ ਐਡਰੈਸ ਤੁਹਾਨੂੰ ਦੱਸ ਦਿੱਤਾ ਗਿਆ ਹੈ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।